ਸਾਰਿਆਂ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਾਉਣ ਲਈ ਸਬਸਕ੍ਰਾਈਬ ਦੇ ਰੈੱਡ ਬਟਨ ਉੱਤੇ ਕਲਿੱਕ ਕਰ ਲਓ। ਉਸ ਤੋਂ ਬਾਅਦ ਘੰਟੀ ਦੇ ਆਈਕਨ ਨੂੰ ਵੀ ਦਬਾ ਲਓ। ਜਦੋਂ ਅਸੀਂ ਵੀਡੀਓ ਨੂੰ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲੇ ਤੁਰੰਤ ਹੀ ਨੋਟੀਫਿਕੇਸ਼ਨ ਚਲਿਆ ਆਇਆ ਕਰੂਗਾ।
ਸਾਰਿਆਂ ਤੋਂ ਪਹਿਲਾਂ ਆਪਣਾ ਹੈਲਪਲਾਈਨ ਨੰਬਰ ਨੋਟ ਕਰ ਲਓ ਜੀ, ਜੋ ਤੁਹਾਨੂੰ ਸਕਰੀਨ ਉੱਪਰ ਦਿਖਾਇਆ ਜਾ ਰਿਹਾ ਹੈ, ਬਾਹਠ ਅੱਸੀ ਤਿੰਨ ਸੌ ਪੰਜ ਤਿੰਨ ਸੌ ਨੌ। ਇਹ ਤੁਸੀਂ ਪੰਜ ਸੱਤ ਫੋਟੋਆਂ ਤੇ ਬਣਦੀ ਸਾਰੀ ਜਾਣਕਾਰੀ ਭੇਜ ਕੇ ਜੀ ਆਪਣੀ ਐਡ ਆਪਣੇ ਇਸ YouTube channel ਉੱਤੇ ਫ੍ਰੀ ਵਿੱਚ ਲਵਾ ਸਕਦੇ ਹੋ। ਅੱਜ ਬਹੁਤ ਦਿਨਾਂ ਬਾਅਦ ਵੀਡੀਓ ਅਪਲੋਡ ਕਰ ਰਹੇ ਹਾਂ, ਹੁਣ ਰੈਗੂਲਰ ਵੀਡੀਓ ਆਇਆ ਕਰਨੀ ਆ ਦਿਨ ਵਿੱਚ ਦੀ ਦੋ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਕੋਟ ਤਿੰਨ ਸੌ ਪਚਵੰਜਾ ਜੀ, ਸਾਰਾ ਓਰੀਜਨਲ ਟਰੈਕਟਰ ਤੇ ਸਤਾਨਵੇਂ ਮਾਡਲ, ਪੀ ਬੀ ਉਨੱਤੀ ਨੰਬਰ ਹੈ ਟਰੈਕਟਰ ਦਾ ਜੀ, ਪੰਜਾਬ ਨੰਬਰ। ਬਿਰਲਾ ਦੇ ਟਾਇਰ ਨੇ ਜੀ, ਤਿੰਨ ਸਾਲਾਂ ਦੀ ਗਾਰੰਟੀ ਹੈ ਟਾਇਰਾਂ ਦੀ। ਇੱਕ ਲੱਖ ਅੱਸੀ ਹਜ਼ਾਰ ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਮੁਕਤਸਰ ਸਾਹਿਬ ਪੰਜਾਬ ਏਰੀਆ ਵੀਰ ਦਾ ਜੀ। ਅਤੇ ਮਾਲਕ ਵੀਰ ਦਾ ਨੰਬਰ ਚੁਰਾਨਵੇਂ ਛੇ ਸੌ ਤੀਹ ਸਤਾਰਾਂ ਇੱਕ ਸੌ ਚੌਦਾਂ, ਜੋ ਤੁਹਾਨੂੰ ਸਕਰੀਨ ਉੱਪਰ ਵੀ ਦਿਖਾਇਆ ਜਾ ਰਿਹਾ, ਚੁਰਾਨਵੇਂ ਛੇ ਸੌ ਤੀਹ ਸਤਾਰਾਂ ਇੱਕ ਸੌ ਚੌਦਾਂ, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਜੀ। ਸਤਾਨਵੇਂ ਮਾਡਲ, ਤਿੰਨ ਸੌ ਪਚਵੰਜਾ ਸਕੋਟ, ਤਿੰਨ ਸਾਲਾਂ ਦੇ ਟਾਇਰਾਂ ਦੀ ਗਾਰੰਟੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਪ੍ਰਾਈਜ਼ ਜੀ। ਅਤੇ ਉਸ ਤੋਂ ਬਾਅਦ ਆਪਣੇ ਕੋਲੇ ਫਾਰਮ ਪੰਜਾਹ ਜੀ, ਸੌਰੀ ਪੰਤਾਲੀ ਜੀ, ਅਠਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਅਗਲੇ ਟਾਇਰ ਚਾਲੀ ਪੈਸੇ ਨੇ, ਮਗਰਲੇ ਟਾਇਰ ਪਚਾਨਵੇਂ ਪੈਸੇ ਨੇ ਜੀ। ਅਤੇ ਮਾਲਕ ਵੀਰ ਦਾ ਨੰਬਰ ਜੀ ਬਾਹਠ ਤਿੰਨ ਸੌ ਇਕਾਨਵੇਂ ਛਪੰਜਾ ਪੰਜਾਹ ਇੱਕ, ਸਕਰੀਨ ਉੱਪਰ ਵੀ ਦਿਖਾਇਆ ਜਾ ਰਿਹਾ, ਬਾਹਠ ਤਿੰਨ ਸੌ ਇਕਾਨਵੇਂ ਛਪੰਜਾ ਪੰਜਾਹ ਇੱਕ, ਇਹ ਮਾਲਕ ਵੀਰ ਦਾ ਨੰਬਰ ਹੈ ਜੀ, ਸਕਰੀਨ ਉੱਪਰ ਵੀ ਦਿਖਾਇਆ ਜਾ ਰਿਹਾ ਸੀਗਾ ਜੀ। ਅਤੇ ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸਾਰਾ ਕੰਮ ਕਰਵਾਇਆ ਹੋਇਆ ਜੀ ਟਰੈਕਟਰ ਦਾ, ਸਾਰਾ ਓਰੀਜਨਲ ਪੇਂਟ ਹੈ ਜੀ। ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਪ੍ਰਾਈਜ਼, ਅਠਾਨਵੇਂ ਮਾਡਲ, ਅਗਲੇ ਟਾਇਰ ਚਾਲੀ ਪੈਸੇ, ਮਗਰਲੇ ਪਚਾਨਵੇਂ ਪੈਸੇ। ਮਾਲਕ ਵੀਰ ਦਾ ਨੰਬਰ ਤੁਹਾਨੂੰ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਜੀ, ਤੁਸੀਂ ਉਸ ਨੰਬਰ 'ਤੇ ਕਾਲ ਕਰੋ ਅਤੇ ਇਸ ਟਰੈਕਟਰ ਦੀ ਸਾਰੀ ਜਾਣਕਾਰੀ ਹਾਸਲ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆਪਣੇ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ ਜੀ ਡੀ I, ਅਤੇ ਦੋ ਹਜ਼ਾਰ ਨੌ ਮਾਡਲ ਹੈ ਜੀ, ਦੋ ਲੱਖ ਸੱਤਰ ਹਜ਼ਾਰ ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ ਜੀ ਅੱਸੀ ਪੰਜ ਸੌ ਅਠੱਤੀ ਜ਼ੀਰੋ ਇੱਕੀ ਇੱਕੀ, ਅਠਾਨਵੇਂ ਪੰਜ ਸੌ ਅਠੱਤੀ ਜ਼ੀਰੋ ਇੱਕੀ ਇੱਕੀ, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਅਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਅਤੇ ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਦੋ ਹਜ਼ਾਰ ਨੌ ਮਾਡਲ ਜੀ, ਦੋ ਲੱਖ ਸੱਤਰ ਹਜ਼ਾਰ ਰੁਪਏ ਪ੍ਰਾਈਜ਼, ਪੰਜਾਹ ਵਾਲਾ ਸੋਨਾਲੀਕਾ ਜੀ। ਮਗਰਲੇ ਟਾਇਰ ਸੱਤਰ ਪਝੱਤਰ ਪੈਸੇ ਨੇ ਜੀ ਅਤੇ ਮੂਹਰਲੇ ਟਾਇਰ ਵੀ ਸੱਤਰ ਪਝੱਤਰ ਪੈਸੇ ਨੇ ਜੀ। ਤੁਸੀਂ ਬੇਝਿਜਕ ਹੋ ਕੇ ਇਸ ਸੋਨਾਲੀਕਾ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਉਸ ਤੋਂ ਬਾਅਦ ਆ ਜੀ ਆਪਣੇ ਕੋਲੇ ਸਵਰਾਜ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਤੇਰ੍ਹਾਂ ਮਾਡਲ ਹੈ ਜੀ, ਪਹਿਲੇ ਓਨਰ ਕੋਲੇ ਹੈ ਜੀ, ਪੰਜਾਬ ਨੰਬਰ ਹੈ ਜੀ, ਪੀ ਬੀ ਤੇਰ੍ਹਾਂ ਏ ਬੀ ਇਕਹੱਤਰ ਚਾਲੀ ਨੰਬਰ ਹੈ ਜੀ ਟਰੈਕਟਰ ਦਾ।
ਅਤੇ ਨਾਲ ਦੇ ਟਾਇਰ ਨੇ ਜੀ, ਪੈਂਹਠ ਪੈਸੇ ਟਾਇਰ ਨੇ ਜੀ। ਅਤੇ ਮਾਲਕ ਵੀਰ ਦਾ ਨੰਬਰ ਜੀ ਚੁਰਾਨਵੇਂ ਸੱਤ ਸੌ ਇਕਿਆਸੀ ਪਚਾਸੀ ਦੋ ਸੌ ਬਾਨਵੇਂ, ਸਕਰੀਨ ਉੱਪਰ ਵੀ ਦਿਖਾਇਆ ਜਾ ਰਿਹਾ, ਚੁਰਾਨਵੇਂ ਸੱਤ ਸੌ ਇਕਿਆਸੀ ਪਚਾਸੀ ਦੋ ਸੌ ਬਾਨਵੇਂ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਪ੍ਰਾਈਜ਼ ਫੋਨ 'ਤੇ ਦੱਸਣਗੇ ਜੀ, ਤੁਸੀਂ ਮਾਲਕ ਵੀਰ ਉਹਨਾਂ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਦੀ ਖਰੀਦ ਨੂੰ ਖਰੀਦ ਸਕਦੇ ਹੋ। ਅਤੇ ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਹੈ ਜੀ ਇਹ, ਅੱਠ ਸੌ ਪਚਵੰਜਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਜੀ। ਤੇਰਾਂ ਮਾਡਲ, ਪੈਂਹਠ ਪੈਸੇ ਟਾਇਰ ਅਤੇ ਪਹਿਲੇ ਬੰਦੇ ਕੋਲ ਇਹ ਟਰੈਕਟਰ ਹੈ ਜੀ। ਪ੍ਰਾਈਜ਼ ਫੋਨ 'ਤੇ ਦੱਸਣਗੇ, ਤੁਸੀਂ ਕਾਲ ਕਰਕੇ ਅੱਠ ਸੌ ਪਚਵੰਜਾ ਟਰੈਕਟਰ ਦੀ ਪ੍ਰਾਈਜ਼ ਨੂੰ ਜਾਣ ਸਕਦੇ ਹੋ। ਚਾਰ ਸੌ ਸੱਠ ਸਟੈਂਡਰਡ ਹੈ ਜੀ ਆਪਣੇ ਕੋਲੇ। ਅਗਲਾ ਦੋ ਹਜ਼ਾਰ ਤੇਰਾਂ ਮਾਡਲ ਜੀ, ਚਾਰ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਪ੍ਰਾਈਜ਼, ਬਰਨਾਲਾ ਏਰੀਆ। ਸਤਾਰਾਂ ਸੌ ਘੰਟੇ ਚੱਲਿਆ ਟਰੈਕਟਰ ਜੀ, ਅੱਸੀ ਪੈਸੇ ਟਾਇਰ ਨੇ। ਮਾਲਕ ਵੀਰ ਦਾ ਨੰਬਰ ਸਕਰੀਨ ਉੱਪਰ ਸ਼ੋਅ ਹੋ ਰਿਹਾ, ਅਠਾਨਵੇਂ ਸੱਤ ਸੌ ਪੱਚੀ ਚੁਹੱਤਰ ਤਿੰਨ ਸੌ ਅੱਠ, ਅਠਾਨਵੇਂ ਸੱਤ ਸੌ ਪੱਚੀ ਚੁਹੱਤਰ ਤਿੰਨ ਸੌ ਅੱਠ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਸਟੈਂਡਰਡ ਟਰੈਕਟਰ ਨੂੰ ਖਰੀਦ ਸਕਦੇ ਹੋ। ਵਧੀਆ ਕੰਡੀਸ਼ਨ ਦੇ ਟਾਇਰ ਹੈ ਜੀ, ਅੱਸੀ ਪੈਸੇ ਟਾਇਰ ਨੇ ਮਗਰਲੇ ਟਰੈਕਟਰ ਦੇ ਚਾਰੋਂ ਟਾਇਰ ਅੱਸੀ ਪੈਸੇ ਜੀ, ਨਾਲ ਦੇ ਟਾਇਰ ਨੇ ਜੀ। ਮਾਲਕ ਵੀਰ ਦਾ ਨੰਬਰ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ, ਦੁਬਾਰਾ ਤੋਂ ਫੇਰ ਦੱਸ ਦਿੰਦੇ ਹਾਂ। ਚਾਰ ਸੌ ਸੱਠ ਸਟੈਂਡਰਡ ਟਰੈਕਟਰ ਜੀ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਪ੍ਰਾਈਜ਼ ਜੀ, ਅੱਸੀ ਪੈਸੇ ਟਾਇਰ ਨੇ ਟਰੈਕਟਰ ਦੇ ਚਾਰੋਂ, ਸਤਾਰਾਂ ਸੌ ਘੰਟੇ ਚੱਲੇ ਹੋਏ ਜੀ। ਉਸ ਤੋਂ ਬਾਅਦ ਆਪਣੇ ਕੋਲੇ rotavator ਜੀ, ਸੋਨਾਲੀਕਾ ਕੰਪਨੀ ਦਾ, ਅਤੇ ਸੱਤ ਫੁੱਟਾ rotavator ਜੀ, ਸੱਠ ਹਜ਼ਾਰ ਰੁਪਏ ਇਸ ਦਾ ਪ੍ਰਾਈਜ਼ ਹੈ ਜੀ। ਅਤੇ ਮਾਲਕ ਵੀਰ ਦਾ ਨੰਬਰ ਸਕਰੀਨ ਉੱਪਰ ਸ਼ੋਅ ਹੋ ਰਿਹਾ, ਤਰਾਸੀ ਛੇ ਸੌ ਪੰਜ ਜ਼ੀਰੋ ਉਣਾਹਠ ਬਿਆਲੀ, ਤਰਾਸੀ ਛੇ ਸੌ ਪੰਜ ਜ਼ੀਰੋ ਉਣਾਹਠ ਬਿਆਲੀ ਇਹ ਮਾਲਕ ਵੀਰ ਦਾ ਨੰਬਰ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ rotavator ਨੂੰ ਖਰੀਦ ਸਕਦੇ ਹੋ। ਸਰਮਾਣਾ ਏਰੀਆ ਜੀ ਵੀਰ ਦਾ, ਤੁਸੀਂ ਬੇਝਿਜਕ ਹੋ ਕੇ ਇਸ ਨੂੰ ਖਰੀਦ ਸਕਦੇ ਹੋ। ਅਤੇ ਜਿਹੜੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਜੀ। ਆਪਣਾ ਦੂਸਰਾ ਚੈਨਲ ਜੀ ਪਬਜੀ ਰਿਲੇਟਡ ਹੈ, ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰੋ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਜੀ।